ਮਸ਼ਹੂਰ ਈਸਟਵੁੱਡ ਦੇ ਵਿੱਚ ਚੱਲੀਆਂ ਰਾਤ ਦੇ ਸਮੇਂ ਗੋਲੀਆਂ, ਜਿਸ ਦੀ ਵੀਡੀਓ ਹੋ ਗਈ ਹੈ ਵਾਇਰਲ। ਫਗਵਾੜਾ ਜਲੰਧਰ ਸੜਕ ਤੇ ਸਥਿਤ ਮਸ਼ਹੂਰ ਈਸਟਵੁੱਡ ਤੇ ਰਾਤ ਦੇ ਸਮੇਂ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਉੱਥੇ ਬਾਉਂਸਰ ਵਜੋਂ ਕੰਮ ਕਰ ਰਹੇ ਨੌਜਵਾਨ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਦੋਂ ਪੁਲਿਸ ਵੀ ਪਹੁੰਚਦੀ ਹੈ ਤੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰਦੀ ਹੈ, ਪਰ ਹਮਲਾਵਰ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹਨਾਂ ਹਮਲਾਵਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਨਾਲ ਦੀ ਨਾਲ ਇਹ ਪੁਲਿਸ ਹੁਣ ਖੁਲਾਸਾ ਕਰਦੀ ਹੈ ਕਿ ਹੋ ਸਕਦਾ ਹੈ ਕਿ ਕੋਈ ਪੁਰਾਣੀ ਰੰਜਿਸ਼ ਤੇ ਕਰਕੇ ਮਾਮਲਾ ਜੋ ਹੈ ਇੱਥੇ ਵਿਗੜ ਸਕਦਾ ਹੈ। ਪੁਰਾਣੀ ਰੰਜਿਸ਼ ਤੇ ਚੱਲਦੇ ਗੋਲੀਆਂ ਚਲਾਈਆਂ ਜਾ ਸਕਦੀਆਂ ਨੇ। ਹਾਲਾਂਕਿ ਹੁਣ ਵੱਖ-ਵੱਖ ਧਾਰਾਵਾਂ ਦੇ ਤਹਿਤ ਅਣਪਛਾਤੇ ਨੌਜਵਾਨਾਂ ਦੇ ਉੱਤੇ ਮਾਮਲਾ ਦਰਜ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਜਦੋਂ ਇਹਨਾਂ ਅਣਪਛਾਤਿਆਂ ਨੇ ਨੌਜਵਾਨ ਸੰਦੀਪ ਦੇ ਉੱਤੇ ਗੋਲੀਆਂ ਚਲਾਈਆਂ ਤੇ ਉਸ ਦੌਰਾਨ ਜੇਬ ਦੇ ਵਿੱਚ ਪਏ ਮੋਬਾਈਲ ਤੇ ਅ, ਫ- ਜਿਹੜੀ ਅ, ਗੋਲੀ ਲੱਗਦੀ ਹੈ ਤਾਂ ਇੱਕਦਮ ਧਮਾਕਾ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਦੇ ਪੱਟ ਦੇ ਉੱਤੇ ਗੋਲੀ ਲੱਗਦੀ ਹੈ। ਪਿਤਾ ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ। ਹਾਲਾਂਕਿ ਮੌਕੇ ਤੇ ਹਸਪਤਾਲ ਦੇ ਵਿੱਚ ਪਿਤਾ ਪਹੁੰਚਦੇ ਨੇ ਤੇ ਪਿਤਾ ਦੇ ਵੱਲੋਂ ਪੂਰੇ ਪੂਰਨ ਤੌਰ ਤੇ ਖੁਲਾਸਾ ਕੀਤਾ ਜਾਂਦਾ ਹੈ ਕਿ ਹਸਪਤਾਲ ਦੇ ਵਿੱਚੋਂ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਉਹਨਾਂ ਦੇ ਪੁੱਤ ਦੇ ਉੱਤੇ ਗੋਲੀਆਂ ਚੱਲੀਆਂ ਨੇ, ਜਿਸ ਤੋਂ ਬਾਅਦ ਪਿਤਾ ਦੌੜ ਕੇ ਹਸਪਤਾਲ ਦੇ ਵਿੱਚ ਆਪਣੇ ਪੁੱਤ ਨੂੰ ਦੇਖਣ ਆਉਂਦਾ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਪਿਤਾ ਵੀ ਖੁਦ ਬਿਮਾਰ ਹੀ ਨੇ ਤੇ ਨਾਲ ਦੀ ਨਾਲ ਉਹਨਾਂ ਦਾ ਹੁਣ ਜਵਾਨ ਪੁੱਤ ਵੀ ਹਸਪਤਾਲ ਦੇ ਵਿੱਚ ਦਾਖਲ ਹੈ। ਪੁਰਾਣੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ, ਪਰ ਹਾਲਾਂਕਿ ਪੂਰੀ ਅ, ਜਾਣਕਾਰੀ ਕੀ ਹੈ, ਗੋਲੀਆਂ ਕਿਉਂ ਚਲਾਈਆਂ ਗਈਆਂ, ਉਸ ਬਾਬਤ ਹਾਲੇ ਕੋਈ ਵੀ ਸੱਚ ਸਾਹਮਣੇ ਨਹੀਂ ਆਇਆ। ਤਾਂ ਹੁਣ ਅ, ਬਾਉਂਸਰ ਵਜੋਂ ਕੰਮ ਕਰਨ ਵਾਲੇ ਈਸਟਵੁੱਡ ਦੇ ਵਿੱਚ ਨੌਜਵਾਨ ਦੇ ਉੱਤੇ ਇੱਕ ਵੱਡੇ ਗਰੋਹ ਨੇ ਉਸ ਨੂੰ ਘੇਰਾ ਪਾਇਆ ਤੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਤੇ ਹਮਲਾ ਕਰਕੇ ਮੌਕੇ ਤੋਂ ਫਰਾਰ ਹੋ ਗਏ ਨੇ। ਪੁਲਿਸ ਹੁਣ ਉਸ ਨੌਜਵਾਨ ਦੇ ਉੱਤੇ ਚਲਾਉਣ ਵਾਲੇ ਗੋਲੀਆਂ ਦੇ ਵਾਲੇ ਨੌਜਵਾਨਾਂ ਦੀ ਜਾਂਚ ਕਰ ਰਹੀ ਹੈ ਤੇ ਨਾਲ ਦੀ ਨਾਲ ਹਸਪਤਾਲ ਦੇ ਵਿੱਚ ਉਸ ਨੌਜਵਾਨ ਦਾ ਇਲਾਜ ਵੀ ਚੱਲ ਰਿਹਾ ਹੈ। ਹਾਲਾਂਕਿ ਹੁਣ ਕੀ ਕਾਰਨ ਸੀ, ਉਸ ਪਿੱਛੇ ਦਾ ਖੁਲਾਸਾ ਹੋਵੇਗਾ, ਪਰ ਜਿਸ ਤਰੀਕੇ ਦੇ ਨਾਲ ਰਾਤ ਦੇ ਸਮੇਂ ਘਟਨਾ ਵਾਪਰਦੀ ਹੈ ਤਾਂ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਤੁਸੀਂ ਪਿਤਾ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਬਿਆਨ ਵੀ ਸੁਣ ਸਕਦੇ ਹੋ। ਦੱਸ ਦਈਏ ਕਿ ਹੁਣ ਸੋਸ਼ਲ ਮੀਡੀਆ ਤੇ ਲੋਕਾਂ ਦੇ ਅੰਦਰ ਵੀ ਡਰ ਪੈਦਾ ਹੋ ਗਿਆ ਹੈ ਵੀਡੀਓਜ਼ ਨੂੰ ਦੇਖ ਕੇ, ਕਿਉਂਕਿ ਜਿਸ ਤਰੀਕੇ ਦੇ ਨਾਲ ਤਿਉਹਾਰਾਂ ਦੇ ਸੀਜ਼ਨ 'ਚ ਲੋਕ ਬਾਹਰ ਘੁੰਮਣ ਜਾਂਦੇ ਨੇ ਤਾਂ ਇਹ ਚੱਲ ਰਹੀਆਂ ਗੋਲੀਆਂ, ਹੋ ਰਹੇ ਹਮਲਿਆਂ ਤੇ ਦੇਖਦੇ ਹੋਏ ਲੋਕ ਡਰੇ ਸਹਿਮੇ ਨਜ਼ਰ ਆਏ ਨੇ।
ਆਪਣਾ?
ਸਤਪਾਲ ਹੈ ਜੀ ਮੇਰਾ ਨਾਮ।
ਹਾਂਜੀ।
ਸਤਪਾਲ ਹੈ ਜੀ।
ਸਤਪਾਲ ਜੀ, ਅੱਜ ਇੱਥੇ ਜਲੰਧਰ ਆਏ ਜੋਹਲ ਹਸਪੀਟਲ 'ਚ, ਕੀ ਮਾਮਲਾ ਕੀ ਸਾਰਾ?
ਮਾਮਲਾ ਹੈ ਜੀ, ਮੇਰਾ ਬੇਟਾ ਹੈ, ਈਸਟਵੁੱਡ ਵਿੱਚ ਲੋਕਾਂ ਦੀ ਸੇਫਟੀ ਵਾਸਤੇ ਬੌਂਸਰ ਲੱਗਾ ਆ ਜੀ। ਅੱਜ ਉਹਦੇ ਵਿੱਚ ਉੱਥੇ ਕਿਤੇ ਕੋਈ ਰੰਜਿਸ਼ ਚੱਲਦੀ ਤੇ ਪੱਟ ਵਿੱਚ ਗੋਲੀ ਲੱਗੀ ਆ ਔਰ ਉਹਨੇ ਕਾਫੀ ਦਾਤ ਦੂਤ ਮਾਰੇ ਆ, ਕਾਫੀ ਸੱਟਾਂ ਸੁੱਟਾਂ ਲੱਗੀਆਂ ਜੀ ਤੇ ਅਸੀਂ ਜੋਹਲ ਹਸਪੀਟਲ ਵਿੱਚ ਲੈ ਕੇ ਆਏ ਹੋਏ ਆ, ਤਾਂ ਇੱਥੇ ਦਾਖਲ ਕੀਤਾ ਆ, ਹਲੇ ਆਪਰੇਸ਼ਨ ਹੋਣਾ ਆ।
ਤੇ ਬਹੁਤ ਪਰੇਸ਼ਾਨ ਆ।
ਕੰਡੀਸ਼ ਕੰ
ਈਸਟਵੁੱਡ ਦਾ ਇੱਥੇ ਸਾਨੂੰ ਕੋਈ ਨਹੀਂ ਮੈਨੂੰ ਮਿਲਿਆ ਜੀ। ਮੈਂ ਦੇਖੋ ਫੌੜੀਆਂ ਨਾਲ ਤੁਰਦਾ ਆ ਜੀ, ਮੈਂ ਬੜੀ ਮੁਸ਼ਕਲ ਨਾਲ ਇੱਥੇ ਮੈਂ ਪਹੁੰਚਿਆ ਆ।
ਕੰਡੀਸ਼ਨ ਕਿੱਦਾਂ?
ਕੰਡੀਸ਼ਨ ਤਾਂ ਥੋੜ੍ਹੀ ਖਰਾਬ ਹੀ ਆ ਜੀ।
ਗੋਲੀ ਕਿੱਥੇ ਲੱਗੀ ਇਹਨਾਂ ਦੇ?
ਗੋਲੀ ਪੱਟ ਵਿੱਚ ਲੱਗੀ ਆ ਜੀ।
ਅੱਛਾ ਜੀ, ਅਤੇ
ਗੋਲੀ ਪੱਟ 'ਚ ਲੱਗੀ ਆ, ਸਿਰ ਵਿੱਚ ਵੀ ਦਾਦੂ ਤੇ ਲੱਗਿਆ, ਬਾਹਾਂ ਤੇ ਵੀ ਲੱਗਿਆ ਜੀ।
ਹੂੰ ਕਿੰਨੇ ਸਮੇਂ ਤੋਂ ਤੁਹਾਡਾ ਬੇਟਾ ਕੰਮ ਕਰ ਰਿਹਾ ਉੱਥੇ ਈਸਟਵੁੱਡ?
ਉੱਥੇ ਘੱਟੋ ਘੱਟ ਜੀ ਚਾਰ ਪੰਜ ਸਾਲ ਹੋ ਚਲੇ ਲਗਭਗ।
ਅਤੇ ਗੋਲੀ ਚਲਾਉਣ ਦਾ ਕੋਈ ਕਾਰਨ ਜਾਂ ਕੋਈ?
ਮੈਨੂੰ ਜੀ ਹਲੇ ਕੋਈ ਕਾਰਨ ਨਹੀਂ ਪਤਾ ਲੱਗਾ ਹੈਗਾ, ਮੈਂ ਤਾਂ ਹੁਣੇ ਹੀ ਪਹੁੰਚੇ ਜੀ ਅਸੀਂ ਹਾਲੇ ਇੱਥੇ।
ਅਤੇ ਤੁਹਾਡੇ ਬੱਚੇ ਦੀ ਕਿੱਦਾਂ ਕੰਡੀਸ਼ਨ?
ਹਾਲੇ ਕੰਡੀਸ਼ਨ ਠੀਕ ਹੈ, ਸੀਰੀਅਸ ਹੀ ਆ ਵੀ ਹਾਲੇ ਕੁਝ ਪਤਾ ਨਹੀਂ ਲੱਗਿਆ ਹੈਗਾ।
ਜਿੱਦਾਂ ਇਹ ਈਸਟਵੁੱਡ ਦੇ ਵਿੱਚ ਕੰਮ ਕਰ ਰਿਹਾ ਤਿੰਨ ਚਾਰ ਸਾਲ ਤੋਂ, ਕੋਈ ਉਹਨਾਂ ਦਾ ਵਿਅਕਤੀ, ਕੋਈ ਅਧਿਕਾਰੀ ਜਨ ਕੋਈ ਆਇਆ ਹੋਵੇ ਉਹਨਾਂ ਦਾ?
ਹਾਂਜੀ, ਪਰ ਜਦ ਦਾ ਮੈਂ ਇੱਥੇ ਉਹਨਾਂ ਦਾ ਕੋਈ ਅਧਿਕਾਰੀ ਮੈਨੂੰ ਕੋਈ ਨਹੀਂ ਮਿਲਿਆ। ਮੈਂ ਉਹਨਾਂ ਨੂੰ ਫੋਨ ਵੀ ਕਰਦਾ ਹਟਿਆ ਨਾਲ ਦੇ ਮੁੰਡਿਆਂ ਨੂੰ, ਉਹ ਕਹਿੰਦੇ ਅਸੀਂ ਆ ਰਹੇ ਹਾਂ, ਅਸੀਂ ਆ ਰਹੇ ਹਾਂ, ਹਾਲੇ ਤੱਕ ਕੋਈ ਨਹੀਂ ਆਇਆ ਇੱਥੇ ਜੀ।
ਅਤੇ ਪੁਲਿਸ ਨੂੰ ਸ਼ਿਕਾਇਤ ਕੀਤੀ? ਪੁਲਿਸ ਆਈ ਸੀ ਮੌਕੇ ਉੱਥੇ ਈਸਟਵੁੱਡ?
ਮੈਨੂੰ ਉਹਦੇ ਬਾਰੇ ਨਹੀਂ ਜੀ ਪਤਾ ਹੈਗਾ। ਮੈਂ ਤਾਂ ਇੱਥੇ ਹੌਸਪੀਟਲੋਂ ਮੈਨੂੰ ਫੋਨ ਆਇਆ, ਮੈਂ ਹੌਸਪੀਟਲ ਹੀ ਸਿੱਧਾ ਆ ਗਿਆ।